ਕ੍ਰਿਸ਼ਨ ਨਾਮ ਹੈਗਾ ਕ੍ਰਿਸ਼ਨ ਅੱਛਾ ਜੀ ਕਿੱਥੇ ਹਾਸਾ ਕਿੱਥੇ ਹੋਇਆ ਜੀ ਇਹ ਐਥੀ ਹੈ ਸਾਨੂੰ ਫੋਨ ਆਇਆ ਦੇ ਵੱਡੇ ਬ੍ਰਦਰ ਦਾ ਮੈਂ ਰੰਜੀਤ ਉਹਨੇ ਬੈਠਾ ਆਏ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨਾ ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ ਮੈਂ ਤਾਂ ਆਇਆ ਹਾਂ ਹੁਣ ਮੈਨੂੰ ਪਤਾ ਲੱਗਿਆ ਕਿਹੜਾ ਹੈ ਐਕਸੀਡੈਂਟ ਹੈ ਤੁਹਾਡੇ ਫਰੈਂਡ ਨੇ ਜੋ ਹਾਂ ਮੇਰੇ ਜਿਮ ਆਂਦੇ ਐਕਸਲ ਆਂਦਾ ਵਾ ਦੋ ਟਾਈਮ ਮੁੰਡਾ ਹਾਂਜੀ ਆਹ ਤੇ ਇੱਕ ਆਰ ਤੇ ਹੀ ਨਹੀਂ ਐਕਟਿਵ ਤੇ ਗਈ ਉਹ ਉਹ ਐਕਟਿਵ ਹਾਂਜੀ ਹਾਂਜੀ ਕੱਲਾ ਹੀ ਇੱਕ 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 ਉਹਦੀ ਭੈਣ ਸਿਸਟਰ ਹੈਗੀ ਕਹਿੰਦੇ ਡਿੱਗੀ ਥੱਲੇ ਮੈਨੂੰ ਵੀ ਜਿਆਦਾ ਕਨਫਰਮ ਨਹੀਂ ਗਾ ਵੀ ਸਾਨੂੰ ਫ ਦੀ ਆ ਵੀ ਬਾਕੀ ਆ ਉਹਦੇ ਪਰਿਵਾਰ ਹੁੰਦਾ ਬਸ ਗੱਲ ਕਰਦੇ ਆ ਗੱਲਬਾਤ ਹੋਈ ਪਰ ਪੂਰੀ ਠੀਕ ਨਾ ਨਾ ਸਾਡੇ ਸਿਰੇ ਤੋਂ ਫੋਨ ਹੀ ਆਇਆ ਵਾ ਅੱਪਾ ਰਣਜੀਤ ਉਹਨੇ ਬੈਠੇ ਆ ਪਾਰਟੀ ਵਗੈਰਾ ਕਰੰਨੇ ਆ ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ ਆਪਣੇ ਜਿਮ ਮੰਦੇ ਆ ਆਪਣਾ ਜਿਮ ਹੈਗਾ ਵਾ ਬੜੇ ਨਾਈਸ ਮੁੰਡੇ ਹੈਗੇ ਆ ਕੋਈ ਨਾ ਕੋਈ ਲੜਾਈ ਝਗੜਾ ਬੜਾ ਵਧੀਆ ਬੰਦੇ ਹੈਗੇ ਆ ਤੇ ਕੁੱਲ ਕਿੰਨੀ ਦੇਰ ਬਾਅਦ ਆਈਏ ਤੁਹਾਨੂੰ ਪਤਾ ਮੈਨੂੰ ਪਾਜੀ ਮੈਨੂੰ ਹੋਣਾ ਪਾਇਆ ਵਾ ਵੇ ਗਵਾ ਮੈਂ ਤੇ ਦੇ ਹੁਣੇ ਆਏ ਆਈ ਹੁਣੇ ਆਏ ਆ ਸਾਨੂੰ ਹੁਣ ਪਤਾ ਲੱਗੇਗਾ ਫਿਰ ਅੱਪਾ ਕੋਈ ਕਾਰਵਾਈ ਕਰਾਂਗੇ ਕਿਹੜਾ ਬੰਦਾ ਗਲਤ ਹੈ ਕਿਹੜਾ ਨਹੀਂ ਆ ਕਿਹੜੀ ਜਗ੍ਹਾ ਰਹਿੰਦੇ ਜਿੱਨਾ ਟੈਕਸੀਡੈਂਟ ਇਸਲਾਮ ਅਬਾਦ ਰਹਿੰਦੇ ਆ ਰਾਮਨ ਕਲੋਨੀ ਜਿਮਗਾਵਾ ਉੱਥੇ ਐਕਸੀਡੈਂਟ ਹੁੰਦੇ ਆ ਤੇ ਮੈਨੂੰ ਹੁਣੇ ਫੋਨ ਆਇਆ ਬਾਕੀ ਜਿਹੜਾ ਗਲਤ ਹੋਵੇਗਾ ਅੱਪਾ ਦੇਖਦੇ ਆ ਕੀ ਕਾਰਵਾਈ ਹੋਏਗੀ ਠੀਕ ਹੈ ਤਾਂ ਇਤਨਾ ਹੀ ਜੀ ਮੈਂ ਤੁਹਾਨੂੰ ਜਮਤ ਬੋਚ ਰਿਹਾ ਕਰਨ ਕਰੀ ਆਈਡੀ ਕਰਨ ਕਰਿਆ ਹਾਂ ਜੀ ਭਾਜੀ ਪਹਿਲਾਂ ਆਪਣਾ ਨਾਮ ਦੱਸੋ ਮੇਰਾ ਨਾਮ ਵਿਸ਼ਾਲ ਕੁਮਾਰ ਜੀ ਵਿਸ਼ਾਲ ਜੀ ਖਾਸਾ ਆਇਆ ਜੀ ਜੀ ਕਹਿੰਦੇ ਆ ਕਿ ਇਸ ਮੁੰਡੇ ਇਧਰੋਂ ਆ ਰਹੇ ਸੀ ਖਾਸਾ ਕੋਲੇ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੇ ਸਿੱਧੇ ਸਾਈਟ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵੇਚ ਆ ਕੇ ਮਾਰਤੀ ਆ ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ ਤੇ ਤੁਰੰਤ ਬੋੜੀਆਂ ਚੜ੍ਹ ਕੇ ਉੱਤੇ ਆਏ ਨਹੀਂ ਨਹੀਂ ਸਾਡੇ ਨਹੀਂ ਹਾਂਜੀ ਬੋਲਦੇ ਤਾਂ ਨੀਚੇ ਡੇਗੇ ਕਹਿੰਦੇ ਆ ਕਿ ਸੀਰੀਅਸ ਹੈਗੇ ਆ ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ ਤੇ ਜਦੋਂ ਤੁਸੀਂ ਇੱਥੇ ਪਹੁੰਚੇ ਕਿੰਦਾਂ ਦੇ ਹਾਲਾਤ ਸੀ ਇੱਥੇ ਜੀ ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਹੈ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ ਹਾਂਜੀ ਤੇ ਲੇਡੀਜ਼ ਦੀ ਏਜ ਦੇਖੀ ਕਿੰਨੀ ਕਿੰਨੀ ਏਜ ਦੀ ਲੱਗਦੀ ਸੀ ਜੀ ਨਹੀਂ ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ ਹਾਂਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਵੀਰ ਕੁਮਾਰ ਜੀ ਹਾਂਜੀ ਸਰ ਇਹ ਹਾਦਸਾ ਕਿੱਥੇ ਹੋਇਆ ਹੈ ਤੇ ਕਿੰਨੀ ਦੇਰ ਹੋ ਗਈ ਹੋਈ ਆ ਸਰ ਆਇਆ ਜੇ ਨੂੰ ਘਟ ਘਟ ਮੇਰੇ ਖਿਆਲ ਨਾਲ ਪੌਣਾ ਘੰਟਾ ਹੋ ਚੁੱਕਾ ਏ ਤੇ اسلامਾਬਾਦ ਪੁਲਿਸ ਨੂੰ ਵੀ ਪਤਾ ਕਥੇ ਹਾਦਸਾ ਆਇਆ ਪਰ ਹਾਲੇ ਤੱਕ ਕਥੇ ਆ ਨਹੀਂ ਰਹੀ ਜਦ ਕੀ اسلامਾਬਾਦ ਹੈਗਾ ਥਾਣਾ ਇਹ ਉਹਨਾਂ ਦੀ ਸ਼ਾਇਦ ਉਹਨਾਂ ਦੀ ਮਦਰੇ ਦੇ ਬੱਚੇ ਲਈ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ ਤੇ ਉਹ ਸ੍ਰੀ ਚਾ ਹਸਪੀਟਲ ਉਹਨੂੰ ਲੈ ਕੇ ਗਏ ਰਹੇ ਆ ਪੜ ਪਰਸਾੜੇ ਤਕਰੀਬਨ 2 ਸਲੂ ਕਟਰੋਂ ਨੂੰ ਅਸੀਂ ਫੋਨ ਵੀ ਕੀਤਾ 100 ਨੰਬਰ ਤੇ ਕਹਿੰਦੇ ਢੱਡ ਕੋਈ ਹੁਣੇ ਅਸੀਂ ਆ ਰਹੇ ਆ ਪਰ ਹਲੇ ਤੱਕ ਕੋਈ ਨਹੀਂ ਇੱਥੇ ਆ ਰਿਹਾ ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ ਅਸੀਂ ਦੇ ਹਾਲੇ ਕਹਿੰਦੇ ਕਿ ਮਾਰ ਆਈ ਉਹਨਾਂ ਦੀ ਅਮੀ ਲੰਮੀ ਉਮਰ ਕਰੇ ਐਕਸੀਡੈਂਟ ਜੀ ਸਾਰਾ ਐਕਸੀਡੈਂਟੀ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਜਿਹਨਾਂ ਨੇ ਲੱਡੀ ਤੇ ਜਲਾਨੀ ਪੋਲ ਤੋਂ ਥੱਲੇ 7 7 ਫੋਟੋ ਉਛਲ ਕੇ ਪੋਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲਾਤੇ ਉਹਦੇ ਨਾੜਾ ਬਾਹਰ ਆ ਚੁੱਕੇ ਆ ਬਿਲਕੁਲ ਗੋਡੇ ਦੇ ਗੋਡਿਆਂ ਦੇ ਨਾੜਾ ਬਿਲਕੁਲ ਜਿਹੜੀਆਂ ਨੇ ਨਾ ਉਹ ਸਖਤ ਰੋਕੀ ਉਹਦੀ ਲੱਤ ਤੇ ਗੱਡੀ ਚ ਕਿੰਨੇ ਜਾਣੇ ਸੀ ਗੱਡੀ ਇਹ ਵੀ ਮੈਨੂੰ ਕਹਿਆ ਦੋ ਤੋਂ ਤਿੰਨ ਜਾਣੇ ਹੈਗੇ ਸੀ ਤੇ ਡਰਿੰਕ ਵੀ ਹਾਂ ਜੀ ਡਰਿੰਕ ਵੀ ਆ ਗੱਡੀ ਦੇ ਵਿੱਚ ਡਰਿੰਕ ਵੀ ਆਈ ਸਭ ਕੁਝ ਇਹ ਗੱਡੀ ਦੇ ਵਿੱਚ ਡਰਿੰਕ ਵੀ ਪਈ ਹੋਈ ਆ ਹਰ ਚੀਜ਼ ਆ ਗੱਡੀ ਦੇ ਵਿੱਚ ਗਲਾਸ ਵੀ ਪਏ ਹੋਏ ਆ ਉਹਨੇ ਕੋਲਡ ਡਰਿੰਕ ਵੀ ਪਈ ਹੋਈ ਆ ਠੀਕ ਹੈ ਜੀ ਠੀਕ ਹੈ ਜੀ ਸਰ ਪੁਲਸ ਵਾਲੇ ਤੱਕ ਨਹੀਂ ਆੜੀ ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ ਕੱਲੇ ਢੜਕੋ ਦਾ ਮੇਰਾ ਪੋਨਾ ਘੰਟਾ ਹੋ ਗਏ ਸਾਹਮਣੇ ਸਲਾਮਾਬਾਦ ਥਾਣਾ ਹੈ ਹਾਲੇ ਤੱਕ ਕੋਈ ਨਹੀਂ ਆ ਰਿਹਾ ਆ ਰਿਹਾ ਜੀ ਮੈਂ ਕਹਿੰਦਾ ਜੀ ਇਹਨਾਂ ਨੂੰ ਸਾਫ ਮਿਲੇ ਹਾਂ ਜੀ ਜਾਣਕਾਰੀ ਦੇ ਦੇ ਸੀ ਜਾਣਕਾਰੀ ਲੈਣ ਦੇ ਆ ਦੱਸਦੇ ਹਾਂ ਨਹੀਂ ਦੱਸ ਦਿਓ ਨਾ ਜੀ ਐਕਸੀਡੈਂਟ ਕਿਹਦੇ ਕਿਹਦੇ ਵਿੱਚ ਹੋਇਆ ਵੇਖੋ ਅਸੀਂ ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲੀਤੀ ਜਾਈ ਥੋੜੀ ਦੱਸ ਦਿਓ ਕਿਸ ਕੋ ਲਈ ਇਹ ਜਾਣਕਾਰੀ ਅਸੀਂ ਤੇ ਮੌਕਾ ਵੇਖਿਆ ਹਜੇ ਦੱਸਦੇ ਹਾਂ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਨਾ ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ ਸਾਹਮਣੇ ਵੇਖੋ ਆ ਤੁਹਾਡੇ ਸਾਹਮਣੇ ਗੱਡੀ ਸੀ ਹਾਂ ਜੀ ਕੀ ਬੇਨੇ ਵਕੀ ਜੋ ਜੋ ਇਨਸੀਡੈਂਟ ਹੋਇਆ ਸਾਹਮਣੇ ਆਇਆ ਜੋ ਵੀ ਹੋਗਾ ਤੁਹਾਡੇ ਸਾਹਮਣੇ ਗੱਡੀ ਦੇ ਵਿੱਚ ਕੁਝ ਬਰਾਮਤ ਹੋਇਆ ਜੀ ਕੋਈ ਕੋਈ ਸ਼ਰਾਬ ਦੀ ਬੋਤਲ ਕਹਿੰਦੇ ਸ਼ਰਾਬ ਦੀ ਨਾ ਨਾ ਸਾਹਮਣੇ ਨਹੀਂ ਕੋਈ ਡਾਕੂਮੈਂਟ ਕੋਈ ਹੋਰ ਪ੍ਰੂਫ ਨਹੀਂ ਲੈ ਲੈ ਆਏ ਅਸੀਂ ਵੇਖ ਕੇ ਤਾਂ ਜੋ ਇਹਦਾ ਜਾਣਕਾਰੀ ਦੱਸਾਂਗੇ ਕਿਹੜੀ ਜਗ੍ਹਾ ਹੈ ਸਰ ਐਕਸੀਡੈਂਟ ਜਗ੍ਹਾ ਦਾ ਨਾਮ ਕੀ ਲੋਕੇਸ਼ਨ ਕੀ ਹੈ ਹਾਂਜੀ ਇਹ ਲੋਕੇਸ਼ਨ ਕਿਹੜੀ ਹੈ ਸਰ ਲੋਕੇਸ਼ਨ ਦੱਸ ਦਿਓ ਕਿਹੜੀ ਲੋਕੇਸ਼ਨ ਐਕਸੀਡੈਂਟ ਆ ਛੋਟਾ ਹਰੀਬੁਰੇ ਦੇ ਜਿਹੜਾ ਪੋਲ ਚੜਦੇ ਆ ਉਹਦੇ ਸਾਹਮਣੇ ਜਾਂਦੇ ਲੈਫਟ ਹਾਂਜੀ ਉਸ ਸਾਈਡ ਤੇ ਹੋਇਆ ਵੇਖੋ ਜੋ ਵੀ ਹੋਇਆ ਜੋ ਤੁਹਾਡੇ ਸਾਹਮਣੇ ਹੋਊਗਾ ਤੁਹਾਡੇ ਸਾਹਮਣੇ ਤੁਹਾਨੂੰ ਜਾਣਕਾਰੀ ਦੱਸਦੇ ਹਾਂ ਗੱਡੀ ਦੇ ਘਾਰ ਦੇ ਵਿੱਚ ਹੋਇਆ ਹੈ ਜੀ ਫਿਲਹਾਲ ਮੁਕੀ ਤੇ ਆਏ ਹਾਂ ਜੋ ਜਾਣਕਾਰੀ ਤੁਹਾਨੂੰ ਦੱਸਦੇ ਨੇ ਨਹੀਂ ਗੱਡੀ ਕਿਹੜੀ ਗੱਡੀ ਵਾਜ ਗਈ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਜਨ ਗੱਡੀਆਂ ਅਗਲੇ ਪਾਸੇ ਐਕਟਵਾ ਹੁਣ ਪਤਾ ਨਹੀਂ ਕਸੂਰ ਕੀ ਦਾ ਇਹ ਵੇਖ ਲੈਣੇ ਜੋ ਵੀ ਹੋਊਗਾ ਜੋ ਸਰ ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ ਹੈ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਜੀ ਅਸੀਂ ਆਏ ਆ ਵੇਖ ਕੇ ਸਾਰਾ ਕੁਝ ਦੱਸ ਦਿੰਦੇ ਹਾਂ ਜੀ ਤੁਸੀਂ ਲਿਆ ਤੁਸੀਂ ਥੋੜਾ ਜਿਹਾ ਬਰੀਫ ਕਰ ਦਿਓ ਸਰ ਲੋਕਾਂ ਦਾ ਇਹ ਵੀ ਨਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਇਆ ਨੂੰ ਕਾਫੀ ਦੇਰ ਬਾਅਦ ਆਈ ਹੈ ਕੀ ਲੀਡ ਨੇ ਜੋ ਹੋਇਆ ਐਕਸੀਡੈਂਟ ਹੈ ਅਗੇ ਅਸੀਂ ਜਿੰਨਾ ਚਿਰ ਸਾਨੂੰ ਨਿਰੋਜਣ ਲਈ ਆਏ ਅਸੀਂ ਉੱਥੇ ਪਹੁੰਚ ਗਏ ਠੀਕ ਹੈ ਧੰਨਵਾਦ ਸਰ ਜੀ ਬਹੁਤ